ਸੁਣਨ 'ਚ ਤਾਂ ਇਹ ਵੀ ਆਇਆ ਵਾ, ਇੱਕ ਤੁਹਾਡੇ ਕੋਲ ਸੀ ਸੀ ਫੁਟੇਜ ਇੱਦਾਂ ਦੀ ਹੈ ਜਿਹਦੇ ਕਰਕੇ ਸ਼ਹਿਰ ਦੇ ਵਿੱਚ ਕਹਿ ਲਓ ਕਿ ਧਾਰਮਿਕ ਇਹ ਫਸਾਦ ਵੀ ਹੋ ਸਕਦੀ ਹੈ। ਉਹ ਕੀ ਸਾਰਾ ਉਹ ਕਿਹਦੀ ਫੁਟੇਜ ਆ ਇੱਦਾਂ ਦੀ?
ਸਰ, ਮੇਰੇ ਕੋਲ ਇਸੇ ਹੀ ਕਾਂਡ ਦੀ ਫੁਟੇਜ ਆ। ਐਕਚੁਅਲ 'ਚ ਜਦੋਂ ਮੈਨੂੰ ਉਹਨਾਂ ਨੇ ਬੁਲਾਇਆ ਸੀਗਾ ਨਾ, ਮੇਰੇ ਗੁਆਂਢੀ ਵੀ ਹੈਗੇ, ਮੈਨੂੰ ਜਦੋਂ ਬੁਲਾਇਆ ਸੀਗਾ ਤਾਂ ਮੈਨੂੰ ਝੂਠ ਬੋਲ ਕੇ ਬੁਲਾਇਆ ਸੀ। ਮੇਰੇ ਨਾਲ ਜਿਹੜਾ ਮੁੰਡਾ ਹੁੰਦਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਇਹਨੇ ਦੁਕਾਨ 'ਤੇ ਜਾ ਕੇ ਵੱਡਾ ਕੈਮਰਾ ਕਰਕੇ ਵੀਡੀਓ ਬਣਾ ਅਤੇ ਵੀਡੀਓ ਬਣਾ ਕੇ ਮੈਨੂੰ ਦੱਸ ਕੀ ਹੈਗਾ ਵਾ ਅਤੇ ਮੈਂ ਗੱਲ ਕਰਨ ਵਾਲਾ ਬਣਾ। ਮੈਂ ਜਦੋਂ ਮੈਨੂੰ ਫੋਨ ਆਇਆ ਉਹਦਾ, ਕਹਿੰਦਾ ਭਾਅ ਜੀ ਤੁਸੀਂ ਕੋਈ ਗੱਲ ਤਾਂ ਨਹੀਂ ਕੀਤੀ? ਮੈਂ ਕਿਹਾ ਨਹੀਂ। ਕਹਿੰਦਾ ਭਾਅ ਜੀ ਇਹਨੇ ਇੱਕ ਵਾਰੀ ਨਹੀਂ, ਮੁੰਡੇ ਨੇ ਤਿੰਨ ਵਾਰੀ ਗਲਤ ਨੀਅਤ ਨਾਲ ਹਰਕਤ ਕੀਤੀ ਹੈਗੀ ਆ। ਅਤੇ ਮੈਂ ਚੁੱਪ ਕਰ ਗਿਆ। ਹਾਲਾਂਕਿ ਮੇਰੇ ਕੋਲ ਠੀਕ ਆ ਵੀਡੀਓ ਹੈਗੀ ਆ। ਜੇ ਮੈਂ ਤੁਹਾਡੀ ਗੱਲ ਬਿਲਕੁਲ ਸਹੀ ਆ, ਜੇ ਮੈਂ ਵੀਡੀਓ ਵਾਇਰਲ ਕਰਦਾ ਕਿ ਕਪੂਰਥਲੇ 'ਚ ਬਹੁਤ ਕੁਛ ਹੋ ਸਕਦਾ ਹੈਗਾ, ਪਰ ਮੈਂ ਬੱਚੀ ਦੇ ਨਾਲ ਇਹ ਨਹੀਂ ਚਾਹੁੰਦਾ ਹੈਗਾ ਕਿ ਉਹਦੀ ਇੱਜ਼ਤ 'ਤੇ ਕੋਈ ਗੱਲ ਆਵੇ ਜਾਂ ਕੁਛ। ਮੈਂ ਨਹੀਂ ਇਹ ਸਾਰਾ ਕੁਛ ਚਾਹੁੰਦਾ, ਨਾ ਹੀ ਮੈਂ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਵਾ।
ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਬੱਚਿਆਂ ਨੂੰ ਇਹ ਜਿਹੜਾ ਕਿ ਉਹ ਉਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਬਿਲਕੁਲ ਜੀ, ਇਨਸਾਫ ਮਿਲਣਾ ਚਾਹੀਦਾ ਹੈਗਾ ਵਾ। ਜੇ ਉਸ ਪਰਿਵਾਰ ਨੂੰ ਇਨਸਾਫ ਨਾ ਮਿਲਿਆ, ਅੱਜ ਕਪੂਰਥਲੇ ਵਾਲੇ ਸੁੱਤੇ ਰਹੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਉਹਨਾਂ ਦੇ ਨਾਲ ਹੋਇਆ, ਕੱਲ੍ਹ ਨੂੰ ਸਾਰਿਆਂ ਦੇ ਨਾਲ ਹੋਣਾ।
ਹਾਂਜੀ ਸਰ, ਤੁਸੀਂ ਵੀ ਕਾਂਗਰਸ ਦੇ ਕਹਿ ਲਓ ਕਿ ਜ਼ਿਲ੍ਹਾ ਪ੍ਰਧਾਨ ਹੋ ਅਤੇ ਨਾਲ ਨਾਲ ਤੁਸੀਂ ਇੱਕ ਵਪਾਰੀ ਵੀ ਹੋ, ਤਾਂ ਜਿਹੜੀ ਸ਼ਹਿਰ ਦੇ ਵਿੱਚ ਇੱਕ ਘਟਨਾ ਵਾਪਰੀ ਹੈ, ਛੇੜਖਾਨੀ ਦਾ ਮਾਮਲਾ ਜਿਹੜਾ ਇੱਕ ਸਾਹਮਣੇ ਆਇਆ, ਇਹਨੂੰ ਤੁਸੀਂ ਕਿੱਦਾਂ ਦੇਖਦੇ? ਤਾਂ ਜਿਹੜੀ ਕੱਲ੍ਹ ਦੀ ਵਪਾਰ ਮੰਡਲ ਦੀ ਮੀਟਿੰਗ ਆ, ਤਾਂ ਉਹਨੂੰ ਤੁਸੀਂ ਕਿੱਦਾਂ ਦੇਖਦੇ ਰਹੇ?
ਦੇਖੋ, ਗੱਲ ਇਹ ਆ ਕਿ ਬੀਤੇ ਦਿਨ ਜਿਹੜੀ ਘਟਨਾ ਹੋਈ ਆ, ਬੜਾ ਦੁੱਖ ਆ ਕਿ ਇੱਦਾਂ ਦੇ ਜਿਹੜੇ ਗੰਦੇ ਅਨਸਰ ਆ, ਸਮਾਜ ਨੂੰ ਗੰਧਲਾ ਕਰਦੇ ਆ ਅਤੇ ਇਹਨਾਂ ਦੇ ਖਿਲਾਫ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਉਹਦੇ ਵਾਸਤੇ ਮੈਂ ਆਪਣੇ ਸਮਾਜ ਦੇ ਨਾਲ, ਆਪਣੇ ਸ਼ਹਿਰ ਦੇ ਨਾਲ ਬਿਲਕੁਲ ਤਨਦੇਹੀ ਦੇ ਨਾਲ ਖੜ੍ਹਾ ਵਾਂ, ਕਿਉਂਕਿ ਗੱਲ ਇਹ ਆ ਕਿ ਜੇ ਆਪਾਂ ਇਹਨਾਂ ਨੂੰ ਹਜੇ ਵੀ ਨੱਥ ਨਾ ਪਾਵਾਂਗੇ, ਇੱਦਾਂ ਦੇ ਜਿਹੜੇ ਕ੍ਰਿਮੀਨਲ ਟਾਈਪ ਬੰਦੇ, ਇਹ ਕ੍ਰਿਮੀਨਲ ਹੀ ਨੇ ਜਿਹੜੇ ਇੱਦਾਂ ਦੀਆਂ ਹਰਕਤਾਂ ਕਰਦੇ ਆ। ਇਹ ਬਹੁਤ ਜ਼ਰੂਰੀ ਆ। ਵਪਾਰ ਮੰਡਲ ਨੇ ਜਿਹੜਾ ਕੱਲ੍ਹ ਸਾਰਾ ਹੀ ਸੱਦਾ ਪੱਤਰ ਦਿੱਤਾ ਵਾ, ਅਤੇ ਮੈਂ ਸਮਝਦਾ ਕਿ ਮੈਂ ਵੀ ਅਪੀਲ ਕਰਦਾ ਕਿ ਹਰੇਕ ਵਪਾਰੀ ਨੂੰ, ਹਰੇਕ ਜਿਹੜਾ ਸਮਾਜ ਦੀ ਸੇਵਾ ਕਰਦਾ ਵਾ, ਚਾਹੇ ਉਹ ਰਾਜਨੀਤਿਕ ਤੌਰ 'ਤੇ ਆ, ਚਾਹੇ ਉਹ ਧਾਰਮਿਕ ਤੌਰ 'ਤੇ ਆ, ਚਾਹੇ ਉਹ ਸਮਾਜਿਕ ਤੌਰ 'ਤੇ ਆ, ਉਹਨਾਂ ਨੂੰ ਉਸ ਮੀਟਿੰਗ ਵਿੱਚ ਜ਼ਰੂਰ ਆਉਣਾ ਚਾਹੀਦਾ, ਕਿਉਂਕਿ ਗੱਲ ਇਹ ਆ ਕਿ ਇਕੱਠੇ ਹੋ ਕੇ, ਤਗੜੇ ਹੋ ਕੇ ਇੱਕ ਵਧੀਆ ਕਲੈਕਟਿਵਲੀ ਇੱਕ ਫੈਸਲਾ ਜਿਹੜਾ ਲਿਆ ਜਾਵੇ, ਤਾਂ ਜੋ ਜਿਹੜਾ ਸਾਡੇ ਕਪੂਰਥਲੇ ਦੇ ਵਾਸਤੇ ਚੰਗਾ ਹੋਵੇ।
ਤੁਹਾਨੂੰ ਲੱਗਦਾ ਕਿ ਜਿਹੜੇ ਕਿ ਇੱਦਾਂ ਦੇ ਜਿਹੜਾ ਕਿ ਸੈਂਸਟਿਵ ਜਿਹਾ ਮੁੱਦਾ ਵਾ, ਕਿਤੇ ਨਾ ਕਿਤੇ ਆਉਣ ਵਾਲੇ ਟਾਈਮ 'ਤੇ ਸਾਰੇ ਸ਼ਹਿਰ ਨੂੰ ਇੱਕ ਪਲੇਟਫਾਰਮ 'ਤੇ ਇਕੱਠਾ ਹੋਣ ਦੀ ਲੋੜ ਪੈਣੀ ਆ?
ਦੇਖੋ, ਇੱਦਾਂ ਵਾ, ਇਸ ਮੁੱਦੇ 'ਤੇ ਜਿਹੜਾ ਬੰਦਾ, ਜਿਸ ਬੰਦੇ ਨੇ, ਦੋਸ਼ੀ ਨੇ ਇਹ ਹਰਕਤ ਕੀਤੀ ਆ, ਚਾਹੇ ਉਹ ਕਿਸੇ ਵੀ ਸਮਾਜ ਨਾਲ ਤਾਲੁਕ ਰੱਖਦਾ ਹੋਵੇ, ਗੱਲ ਇਹ ਨਹੀਂ ਆ, ਗੱਲ ਇੱਕ ਸਮਾਜ ਦੀ ਨਹੀਂ ਆ। ਗੱਲ ਇਹ ਆ ਕਿ ਜਿਹੜਾ ਬੰਦਾ, ਜਿਸ ਬੰਦੇ ਨੇ ਕ੍ਰਾਈਮ ਕੀਤਾ, ਜਿਸ ਬੰਦੇ ਨੇ ਇੱਦਾਂ ਦੀ ਘਿਨਾਉਣੀ ਹਰਕਤ ਕੀਤੀ ਆ, ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਜਾਤੀ ਦਾ ਹੋਵੇ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕਿਉਂਕਿ ਕਾਰਨ ਇਹ ਆ ਕਿ ਜੇ ਤੁਸੀਂ ਅੱਖੀਂ ਦੇਖ ਕੇ ਉਸ ਬੰਦੇ ਨੂੰ ਸਜ਼ਾ ਨਾ ਦਵਾ ਸਕੇ, ਉਹ ਸਾਡੇ ਸਾਰੇ ਸਮਾਜ ਦੇ ਉੱਤੇ, ਕਪੂਰਥਲੇ ਵਾਸੀਆਂ ਉੱਤੇ ਮੂੰਹ 'ਤੇ ਚਪੇੜ ਆ, ਨਾ ਕਿ ਇਹ ਇੱਕ ਸਮਾਜ ਦੀ ਕਿਸੇ ਦੂਜੇ ਸਮਾਜ ਨਾਲ ਲੜਾਈ ਆ। ਕਿਉਂਕਿ ਕਾਰਨ ਇਹ ਆ ਕਿ ਮੈਂ ਸਮਝਦਾ ਕਿ ਉਹਨਾਂ ਲੋਕਾਂ ਨੂੰ ਵੀ, ਉਹ ਜੇ ਕਿਸੇ ਸਮਾਜ ਨਾਲ ਸੰਬੰਧਿਤ ਆ, ਉਹਨਾਂ ਨੂੰ ਵੀ ਚਾਹੀਦਾ ਕਿ ਕੱਲ੍ਹ ਨੂੰ ਦੇਖੋ ਸਾਡੇ ਮੰਨ ਲਓ ਕੋਈ ਕਿਸੇ ਵੀ ਭਾਈਚਾਰੇ ਦੇ ਵਿੱਚੋਂ ਕੋਈ ਇੱਦਾਂ ਦੀ ਘਿਨਾਉਣੀ ਹਰਕਤ ਕਰਦਾ ਔਰ ਜੇ ਸਮਾਜ ਜਾਂ ਜਿਹੜੀ ਪੁਲਿਸ ਆ, ਜਿਹੜਾ ਪ੍ਰਸ਼ਾਸਨ ਆ, ਪਰਚਾ ਕਰਦਾ, ਉਹਨੂੰ ਸਜ਼ਾ ਦਿੰਦਾ, ਤਾਂ ਦੇਣੀ ਬਣਦੀ ਆ। ਇਹ 'ਚ ਕੋਈ ਗੁੱਸੇ ਗਿਲੇ ਵਾਲੀ ਗੱਲ ਹੀ ਨਹੀਂ। ਇਸ ਕਰਕੇ ਉਹਨਾਂ ਨੂੰ ਵੀ ਚਾਹੀਦਾ ਕਿ ਜਿਸ ਬੰਦੇ ਨੇ ਹਰਕਤ ਕੀਤੀ ਆ, ਭੱਜਿਆ ਹੋਇਆ ਵਾ, ਮੈਨੂੰ ਪਤਾ ਲੱਗਾ, ਉਹਨੂੰ ਆਪ ਫੜਾਉਣ। ਕਿਉਂਕਿ ਇੱਕ ਬੰਦੇ ਨਾਲ, ਇੱਕ ਗੰਦੀ ਮੱਛਲੀ ਨਾਲ ਸਾਰਾ ਸਮੁੰਦਰ ਜਿਹੜਾ ਵਾ ਉਹ ਗੰਦਾ ਨਹੀਂ ਹੁੰਦਾ। ਉਹਨੂੰ ਮੱਛੀ ਨੂੰ ਕੱਢਣਾ ਪਊਗਾ, ਉਹ ਚਾਹੇ ਕੋਈ ਵੀ ਹੋਵੇ, ਉਹਦੇ 'ਤੇ ਕਾਰਵਾਈ ਕਰਨੀ ਬਣਦੀ ਆ। ਅਤੇ ਕੱਲ੍ਹ ਜਿਹੜੀ ਮੀਟਿੰਗ ਹੋ ਰਹੀ ਆ ਸਾਡੀ ਸਾਰੇ ਹੀ ਵਪਾਰ ਮੰਡਲ ਵੱਲੋਂ, ਉਹਦੇ 'ਚ ਭਾਗ ਲਓ ਔਰ ਇੱਕ ਅੱਛਾ ਫੈਸਲਾ ਲਈਏ ਤਾਂ ਜੋ ਇੱਦਾਂ ਦੇ ਜਿਹੜੇ ਬੰਦੇ ਕ੍ਰਾਈਮ ਕਰਦੇ ਆ, ਇਹਨਾਂ ਨੂੰ ਨੱਥ ਪਾਈ ਜਾ ਸਕੇ। ਬਾਕੀ ਗੱਲ ਇਹ ਆ ਕਿ ਜਿਹੜੇ ਇਹਦੇ ਵਾਸਤੇ ਦੇਖੋ ਕਈ ਗੱਲਾਂ ਵਾ, ਕੁਛ ਬੰਦੇ ਕਹਿ ਰਹੇ ਆ ਕਿ ਜਿਵੇਂ ਕਿਰਾਏ 'ਤੇ ਦਿੱਤੀਆਂ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ, ਬਿਲਕੁਲ ਹੋਣੀ ਚਾਹੀਦੀ ਆ। ਵੈਰੀਫਿਕੇਸ਼ਨ ਵਾਸਤੇ ਪੁਲਿਸ ਵੀ ਜ਼ਿੰਮੇਵਾਰ ਆ ਔਰ ਆਪਾਂ ਲੋਕ ਵੀ ਜ਼ਿੰਮੇਵਾਰ, ਕਿਉਂਕਿ ਗੱਲ ਆ ਕਿ ਜਦੋਂ ਪੁਲਿਸ ਨੂੰ ਪ੍ਰਸ਼ਾਸਨ ਥੋੜ੍ਹੀ ਜਿਹੀ ਸਖਤੀ ਦਿਖਾਵੇ ਨਾ ਜੀ, ਠੀਕ ਆ, ਪ੍ਰਸ਼ਾਸਨ ਕੋਲ ਬੜੇ ਕ੍ਰਾਈਮ ਆ, ਹੋਰ ਬਹੁਤ ਪੁਲਿਸ ਦੀ ਅੱਗੇ ਤਾਦਾਦ ਘੱਟ ਆ, ਮਗਰ ਥੋੜ੍ਹੀ ਜਿਹੀ ਸਖਤੀ ਕਰੇ, ਜਿਵੇਂ ਕਿ ਦੁਕਾਨਦਾਰ ਨੂੰ ਕੋਈ ਮੁਨਿਆਦੀ ਕਰਾਈ ਜਾਵੇ, ਉਹਦੇ ਵਿੱਚ ਕਿਹਾ ਜਾਵੇ ਡੀ ਸੀ ਸਾਹਿਬ ਵੱਲੋਂ ਕਿ ਤੁਸੀਂ ਆਪਣੇ ਜਿਹੜੇ ਕਿਰਾਏਦਾਰ ਆ ਉਹਨਾਂ ਦੀ ਵੈਰੀਫਿਕੇਸ਼ਨ ਦਿਓ, ਕਿਹੜੇ ਜ਼ਿਲ੍ਹੇ 'ਚੋਂ ਆ, ਕਿਹੜੀ ਤਹਿਸੀਲ 'ਚੋਂ ਆ, ਕਿਹੜੀ ਸਟੇਟ 'ਚੋਂ ਆ, ਹੋਣੀ ਚਾਹੀਦੀ ਆ। ਅਗਰ ਜੇ ਕੋਈ ਦੁਕਾਨਦਾਰ ਜਾਂ ਮੁਹੱਲੇਦਾਰ ਜਿਹੜੇ ਆਪਣੇ ਘਰਾਂ ਦੇ ਵਿੱਚ ਵੀ ਕਿਰਾਏਦਾਰ ਰੱਖਦੇ ਆ, ਉਹ ਨਹੀਂ ਦਿੰਦਾ, ਪੁਲਿਸ ਉੱਦਾਂ ਚਲਾਨ ਕੱਟਦੀ ਆ ਇਹਨਾਂ ਬੰਦਿਆਂ ਕੋਲ ਆਪਣੇ ਡਾਕੂਮੈਂਟਸ ਨਹੀਂ ਹੁੰਦੇ, ਤੇ ਇੱਦਾਂ ਹੀ ਦੁਕਾਨਦਾਰਾਂ ਦਾ ਵੀ ਚਲਾਨ ਕੱਟਤਾ ਜਾਵੇ ਡੀ ਸੀ ਸਾਹਿਬ ਵੱਲੋਂ ਸਖਤੀ ਨਾਲ। ਜਦੋਂ ਦੋ ਚਾਰ ਪੰਜ ਦਸ ਚਲਾਨ ਇੱਦਾਂ ਦੇ ਕੀਤੇ ਜਾਊਗੇ, ਜਿਹਨਾਂ ਬੰਦਿਆਂ ਨੂੰ ਜੁਰਮਾਨਾ ਕੀਤਾ ਜਾਊਗਾ ਕਿ ਤੁਸੀਂ ਵੈਰੀਫਿਕੇਸ਼ਨ ਕਿਉਂ ਨਹੀਂ ਕੀਤੀ, ਕੱਲ੍ਹ ਨੂੰ ਕੋਈ ਵੱਡਾ ਹਾਦਸਾ ਹੋ ਜੇ, ਉਹਨੂੰ ਅੰਜਾਮ ਦੇ ਤੁਹਾਨੂੰ ਵੀ ਦੋਸ਼ੀ ਮੰਨਿਆ ਜਾਊਗਾ, ਤੇ ਕਿਉਂ ਨਹੀਂ ਹੋਊਗਾ? ਕਰਨਾ ਪਊਗਾ ਨਾ ਥੋੜ੍ਹੀ ਜਿਹੀ ਸਖਤੀ ਦੇ ਨਾਲ। ਜ਼ਿੰਮੇਵਾਰੀ ਵਪਾਰ ਮੰਡਲ ਵੀ ਸਮਝਦਾ, ਅਸੀਂ ਲੋਕ ਵੀ ਵਪਾਰ ਮੰਡਲ ਦੇ ਨਾਲ ਆ, ਅਸੀਂ ਵੀ ਜ਼ਿੰਮੇਵਾਰੀ ਸਮਝਦੇ ਹਾਂ, ਅਤੇ ਉਹਦੇ ਨਾਲ ਨਾਲ ਦੁਕਾਨਦਾਰਾਂ ਦੀ, ਜਿਹੜਾ ਲੋਕਾਂ ਨੇ ਆਪਣੇ ਘਰ ਦੇ ਵਿੱਚ ਕਿਰਾਏਦਾਰ ਰੱਖੇ ਆ, ਉਹਨਾਂ ਦੀ ਵੀ ਨੈਤਿਕ ਜ਼ਿੰਮੇਵਾਰੀ ਬਣਦੀ ਆ ਕਿ ਪ੍ਰਸ਼ਾਸਨ ਨੂੰ ਪੂਰੀ ਇਨਫੋਰਮੇਸ਼ਨ ਤੱਥਾਂ ਦੇ ਨਾਲ ਦੇਵੇ, ਉਹਨਾਂ ਦਾ ਆਧਾਰ ਕਾਰਡ ਲੱਗੇ, ਕਿਹੜਾ ਬੰਦਾ ਕਿੱਥੇ ਰਹਿੰਦਾ ਵਾ, ਤਾਂ ਜੋ ਕੱਲ੍ਹ ਨੂੰ ਜਿਵੇਂ ਹੁਣ ਬੰਦਾ ਭੱਜਿਆ ਹੋਇਆ, ਜੇ ਇਹਦੀ ਡਿਟੇਲ ਹੁੰਦੀ ਤੇ ਕਿਉਂ ਨਾ ਪੁਲਿਸ ਪਕੜਦੀ? ਜ਼ਰੂਰ ਪਕੜਦੀ। ਉਹਦੀ ਡਿਟੇਲ ਹੀ ਹੈ ਨਹੀਂ, ਕਿਹੜਾ ਬੰਦਾ ਵਾ, ਕਿਹਨੇ ਰੱਖਿਆ ਵਾ, ਪਤਾ ਹੀ ਕੁਛ ਨਹੀਂ ਹੈਗਾ। ਸੋ ਇਹ ਨਲਾਇਕੀਆਂ ਵਾ, ਇਹਨੂੰ ਆਪਾਂ ਨੂੰ ਕਵਰ ਕਰਨਾ ਚਾਹੀਦਾ, ਰਲ ਮਿਲ ਕੇ ਸਾਰਿਆਂ ਨੂੰ ਇਸ ਕੰਮ ਵਿੱਚ ਸਹਿਯੋਗ ਦੇਣਾ ਚਾਹੀਦਾ।
ਉਹ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਦੁਕਾਨਦਾਰਾਂ ਦੇ ਉੱਤੇ ਵੈਰੀਫਿਕੇਸ਼ਨ ਕਰਾਉਣ ਲਈ ਕੋਈ ਧਿਆਨ ਦੇ ਵਿੱਚ ਲਿਆਂਦੀ ਜਾਊਗੀ ਗੱਲ ਐਸ ਐਸ ਪੀ ਸਾਹਿਬ ਨੂੰ?
ਮੈਂ ਜਿਹੜੀ ਜਿਹੜੀ ਪੁਲਿਸ ਕੋਲ ਥੋੜ੍ਹੇ ਝੰਜਟ ਆ ਹੋਰ, ਰੋਜ਼ ਧਰਨੇ, ਮੁਜ਼ਾਹਰੇ, ਹੋਰ ਲੁੱਟਾਂ ਖੋਹਾਂ, ਸੌ ਚੀਜ਼ਾਂ ਨੇ ਪੁਲਿਸ ਕੋਲ। ਮੈਂ ਕਹਿੰਦੇ ਪੁਲਿਸ ਨੇ ਪੁਲਿਸ ਕਰੇ, ਜਿਹੜਾ ਬੰਦਾ ਦੁਕਾਨ ਦੁਕਾ ਕਿਰਾਏ 'ਤੇ ਦੇ ਰਿਹਾ, ਉਹਦਾ ਫਰਜ਼ ਨਹੀਂ ਬਣਦਾ ਕਿ ਮੈਂ ਕਿਸੇ ਕੋਲ ਲੈ ਕੇ ਦੀ ਵੈਰੀਫਿਕੇਸ਼ਨ ਕਰਾਵਾਂ? ਪੁਲਿਸ ਦੇ ਅਸੀਂ ਹਰ ਇੱਕ ਚੀਜ਼ ਜਿਹੜੀ ਨਾ ਦੇਖੋ ਸਿਸਟਮ ਚੋਂ ਮੇਰੀ ਮੇਰੇ ਮੇਰੀ ਗੱਲ ਤਾਂ ਸੁਣਨਾ, ਮੇਰੀ ਗੱਲ ਤੁਸੀਂ ਆਪਣੀ ਗੱਲ ਕਰੀਏ, ਮੇਰੀ ਗੱਲ ਤਾਂ ਸੁਣ ਲਓ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ
ਤੁਸੀਂ ਮੈਨੂੰ ਪੁੱਛ ਰਹੇ, ਮੇਰੀ ਗੱਲ ਤਾਂ ਮੈਨੂੰ ਤਾਂ ਕੰਪਲੀਟ ਕਰਨ ਦਿਓ ਪਹਿਲਾਂ। ਤੁਸੀਂ ਇਹਦਾ ਮਤਲਬ ਪੁਲਿਸ ਹਰ ਇੱਕ ਚੀਜ਼ ਲਈ ਜ਼ਿੰਮੇਵਾਰ, ਤੁਸੀਂ ਆਪਣੀ ਗਲਤੀ ਨਹੀਂ ਮੰਨਦੇ। ਜਿਹੜੇ ਲੋਕ ਜਿਨ੍ਹਾਂ ਨੇ ਉਹਨੂੰ ਦਿੱਤੀ ਆ, ਕਿਹੜੇ ਬੰਦੇ ਨੂੰ ਦੇ ਰਿਹਾ, ਉੱਥੇ ਕੀ ਕੰਮ ਕਰ ਰਿਹਾ, ਕਿੱਦਾਂ ਉਹ ਅਫੋਰਡ ਕਰ ਰਿਹਾ ਕਿ ਨਹੀਂ ਕਰ ਰਿਹਾ, ਇਹ ਸਾਡਾ ਫਰਜ਼ ਨਹੀਂ ਬਣਦਾ? ਉਹ ਬੰਦੇ ਆ ਕੇ ਰਾਤੋਂ ਰਾਤ ਉੱਥੇ ਬਹਿ ਗਏ ਜਾਂ ਕੋਈ ਉਹਨਾਂ ਨੇ ਤੁਹਾਡੀ ਦੁਕਾਨ 'ਚ ਸੰਨ ਲਾ ਕੇ ਬਹਿ ਗਏ। ਉਹਨਾਂ ਬੰਦਿਆਂ ਨੇ ਕਿਰਾਇਆ ਦਿੱਤਾ, ਕੋਈ ਐਗਰੀਮੈਂਟ ਲਿਖਿਆ, ਉਹ ਤੋਂ ਪਹਿਲਾਂ ਕੋਈ ਵੈਰੀਫਿਕੇਸ਼ਨ ਹੋਈ ਆ ਉਹਨੂੰ? ਉਹਦੇ ਨਾਲ ਕੋਈ ਸ਼ਰਤ ਇੱਦਾਂ ਦੀ ਹੋਈ ਕਿ ਤੇਰੇ ਕੋਈ ਤੇਰੇ ਕੋਲ ਜਿਹੜਾ ਵੀ ਬੰਦਾ ਹੋ ਉਹਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ, ਕਰਾਈ ਹੈ? ਅਸੀਂ ਆਪਣੀ ਜ਼ਿੰਮੇਵਾਰੀ ਸਮਝੀਏ, ਅਸੀਂ ਇਕੱਲੇ ਲਾਲਚ ਵਿੱਚ ਆ ਕੇ ਇਹੋ ਜਿਹੇ ਕੰਮ 'ਚ ਨਾ ਪਈਏ ਜਿਹੜਾ ਸਾਡੇ ਲਈ, ਸਾਡੇ ਪਰਿਵਾਰਾਂ ਲਈ, ਸਾਡੇ ਸਮਾਜ ਲਈ, ਇਸ ਪੰਜਾਬ ਲਈ ਘਾਤਕ ਹੋਵੇ। ਬਾਕੀ ਮੈਂ ਫਿਰ ਦੁਬਾਰਾ ਇਹ ਕਹਿ ਰਿਹਾ, ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ।
ਕਹਿ
ਲੇਕਿਨ ਇਹ ਧਰਮ ਦੇ ਨਾਂ 'ਤੇ ਜਿਸ ਤਰ੍ਹਾਂ ਤੁਸੀਂ ਮੁਸਲਮਾਨ ਮੁਸਲਮਾਨ ਕਰੀ ਜਾਂਦੇ, ਮੈਂ ਬਿਲਕੁਲ ਇਸ ਗੱਲ ਦੇ ਖਿਲਾਫ ਹਾਂ। ਇੱਥੇ ਕੋਈ ਵੀ ਇੱਥੇ ਲੋ- ਸਾਡੇ ਬੰਦੇ ਆਪਣੇ ਕੇ ਪੁੱਠੇ ਸਿੱਧੇ ਕੰਮ ਨਹੀਂ ਕਰਦੇ, ਸਾਰੇ ਕਰਦੇ ਆ, ਪਰ ਜਿਹੜਾ ਵੀ ਕਰਦਾ ਉਹਦੇ ਤੇ ਮਿਸਾਲੀ ਕਾਰਵਾਈ ਹੋਣੀ ਚਾਹੀਦੀ ਆ। ਜਿਹੜਾ ਦੂਜਾ ਬੰਦਾ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੇ।
ਕਹਿਣ ਦਾ ਮਤਲਬ ਕਿ ਜਿਹੜੇ ਦੁਕਾਨਦਾਰ ਆਪਣੀਆਂ ਦੁਕਾਨਾਂ ਕਿਰਾਏ 'ਤੇ ਦਿੰਦੇ ਆ, ਉਹ ਵੀ ਕਿਤੇ ਨਾ ਕਿਤੇ ਕਹਿ ਲਓ ਕਿ ਦੋਸ਼ੀ ਹੈਗੇ ਆ।
ਮੈਂ ਹੰਡਰਡ ਪਰਸੈਂਟ ਉਹਨਾਂ ਨੂੰ ਦੋਸ਼ੀ ਮੰਨਦਾ, ਕਿਤੇ ਨਾ ਕਿਤੇ ਤੱਕ ਮਤਲਬ ਹੋਇਆ। ਗੱਲ ਘੁਮਾ ਫਿਰਾ ਕੇ ਥੋੜ੍ਹੀ ਕਰ ਰਿਹਾ ਮੈਂ, ਮੈਂ ਗੱਲ ਸੌ ਜਿਹੜੀ ਸਪਸ਼ਟ ਗੱਲ ਕਰ ਰਿਹਾ ਕਿ ਜੇ ਅਸੀਂ ਕਹਿੰਦੇ ਹਾਂ ਨਹੀਂ ਸਾਨੂੰ ਮੁਸਲਮਾਨ ਮਾੜੇ ਲੱਗਦੇ ਆ, ਉਹ ਇੱਥੇ ਨਹੀਂ ਕੰਮ ਕਰਨੇ ਚਾਹੀਦੇ, ਉਹਨਾਂ ਉਹਨਾਂ ਲੱਖ ਰੁਪਈਆ ਜਿਹੜਾ ਉਹ ਦੇ ਰਹੇ ਆ, ਜਿਹਦੇ ਸਿਰ 'ਤੇ ਆਪਣਾ ਪਰਿਵਾਰ ਪਾਲਦੇ ਆ, ਉਹ ਲੱਖ ਰੁਪਈਆ ਚੰਗਾ ਲੱਗਦਾ? ਉਹ ਜੇ ਪੈਸੇ ਦੇਈ ਜਾਣ ਉਹ ਚੰਗੇ ਆ। ਇਹ ਦੇਖੋ ਤੁਸੀਂ ਵੀ ਤੁਸੀਂ ਅਸੀਂ ਕਰ ਕੀ ਰਹੇ ਆ, ਅਸੀਂ ਕਿਹਨੂੰ ਮੈਂ ਕਹਿ ਰਿਹਾ, ਕੋਈ ਇੱਥੇ ਕੋਈ ਹਿੰਦੂ ਮੁਸਲਮਾਨ ਸਿੱਖ ਦਾ ਕੋਈ ਰੌਲਾ ਨਹੀਂ ਹੈ। ਰੌਲਾ ਗੈਰ ਸਮਾਜਿਕ ਤੱਤਾਂ ਦਾ, ਉਹਦੇ ਗੈਰ ਸਮਾਜਿਕ ਤੱਤ ਕੋਈ ਵੀ ਆ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਮੈਂ ਤੁਹਾਨੂੰ ਵੀ ਹਦਾਇਤ ਕਰਦਾ, ਤੁਸੀਂ ਮੁਸਲਮਾਨ ਮੁਸਲਮਾਨ ਕਰਕੇ ਆਪਸ ਵਿੱਚ ਫਿਰਕੂ ਭਾਵਨਾ ਭਰਾਉਣ ਦੀ ਜਿਹੜੀ ਜਿਹੜੀ ਮੀਡੀਆ ਨੇ ਚਲਾਈ ਦੀ ਚਾਲ, ਉਹ ਤੋਂ ਬਾਜ਼ ਆਓ। ਇਹ ਅੱਗ ਲੱਗੀ ਕਿਸੇ ਕੋਲੋਂ ਬੁਝਣੀ ਨਹੀਂ ਆ। ਇਸ ਕਰਕੇ ਧਿਆਨ ਰੱਖੋ, ਕੋਈ ਗੱਲ ਕਰਨੀ ਜਿਹੜਾ ਕੋਈ ਇੱਕ ਬੰਦਾ ਗਲਤ ਕੰਮ ਕਰਦਾ, ਸਾਰੇ ਨੂੰ ਉਸੇ ਰੱਸੇ ਨਾ ਬੰਨ੍ਹੀ ਜਾਓ।
ਕਹਿਣ ਦਾ ਮਤਲਬ ਕਿ ਲੋਕਾਂ ਨੂੰ ਵੀ ਅਵੇਅਰਨੈਸ ਹੋਣਾ ਚਾਹੀਦਾ ਇਸ ਮੁੱਦੇ।
ਬਿਲਕੁਲ ਲੋਕਾਂ ਦੀ ਥਾਂ ਧਿਆਨ ਵੀ ਹੋਣਾ ਚਾਹੀਦਾ। ਸੌ ਵਾਰੀ ਇੱਕ ਕਿਸੇ ਨੂੰ ਸਵਾਲ ਪੁੱਛਣ ਦੇ ਬਜਾਏ ਕੋਈ ਫਿਰ ਕੋਈ ਸਵਾਲ ਪੁੱਛਣ ਦੇ ਸੌ ਵਾਰੀ ਸੋਚਣਾ ਚਾਹੀਦਾ। ਉਹਦਾ ਬਹੁਤ ਡੂੰਘਾ ਅਸਰ ਜਾਂਦਾ, ਲੋਕਾਂ 'ਤੇ ਅਸਰ ਪੈਂਦਾ। ਅੱਗੇ ਲੋਕ ਜਿਹੜੇ ਆ ਬੇਰੁਜ਼ਗਾਰ ਲੋਕ ਆ, ਉਹ ਕੋਈ ਮੁੱਦਾ ਲੱਭਦੇ ਆ ਜਿਹਦੇ ਨਾਲ ਮਲ ਕੇ ਸਮਾਜ ਦੇ ਵਿੱਚ ਜ਼ਹਿਰ ਘੋਲੀ ਜਾਵੇ, ਲੋਕਾਂ ਨੂੰ ਗੁੰਮਰਾਹ ਕਰਕੇ ਨਫ਼ਰਤ ਫੈਲਾਈ ਜਾਵੇ। ਇਸ ਕਰਕੇ ਅੱਗ ਤੁਹਾਡੇ ਅੱਗੇ ਵੀ ਰੱਬ ਜੋ ਹੱਥ ਜੋੜੇ ਵੀ ਤੁਸੀਂ ਸਮਾਜ ਜਿਹੜੀ ਨਾ ਜਿਹੜੀਆਂ ਫਿਰਕੂ ਗੱਲਾਂ ਨਾ ਕਰਿਆ ਕਰੋ। ਧੰਨਵਾਦ ਤੁਹਾਡਾ।
ਪ੍ਰਧਾਨ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰਪਾਲ ਉੱਗੀ ਆ ਜੀ।
ਉੱਗੀ ਸਾਹਿਬ, ਇੱਕ ਬੀਤੇ ਦਿਨ ਅ, ਬਾਜ਼ਾਰ ਦੇ ਵਿੱਚ, ਅੰਮ੍ਰਿਤ ਬਾਜ਼ਾਰ ਦੇ ਵਿੱਚ ਇੱਕ ਬੜੀ ਅ, ਦੁੱਖ ਭਰੀ ਜਿਹੜੀ ਘਟਨਾ ਆਈ ਹੈ ਕਿ ਇੱਕ ਛੋਟੀ ਜਿਹੜੀ ਨਾਬਾਲਗ ਲੜਕੀ ਸੀ, ਉਹਦੇ ਨਾਲ ਛੇੜਛਾੜ ਹੋਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੜੀ ਨਿੰਦਣਯੋਗ ਘਟਨਾ, ਔਰ ਜਿਹੜੇ ਵੀ ਇੱਥੇ ਸ਼ਹਿਰ ਦੇ ਵਿੱਚ ਇਹੋ ਜਿਹੇ ਗਲਤ ਅਨਸਰ ਹੈ, ਚਾਹੇ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਆ, ਜਿਹਨੇ ਵੀ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹ ਬਹੁਤ ਮੰਦਭਾਗੀ ਖਬਰ ਹੈ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਕਿ ਇਹੋ ਜਿਹੇ ਪ੍ਰਵਾਸੀ ਲੋਕ ਆ, ਜਿਨ੍ਹਾਂ ਨੇ ਆਣ ਕੇ ਸ਼ਹਿਰ ਦੇ ਵਿੱਚ ਰੇਹੜੀਆਂ ਫੜੀਆਂ ਜਾਂ ਦੁਕਾਨਾਂ ਦਾ ਕੰਮ ਕਰਦੇ ਆ, ਉਹਨਾਂ ਦੀ ਜਿਹੜੀ ਆਇਡੈਂਟੀਫਿਕੇਸ਼ਨ ਪੁਲਿਸ ਦੇ ਕੋਲ ਬਹੁਤ ਜ਼ਰੂਰੀ ਆ, ਕਿਉਂਕਿ ਇਹ ਸੁਪਰੀਮ ਕੋਰਟ ਦੀ ਰੂਲਿੰਗ ਹੈ ਕਿ ਜਿਹੜਾ ਵੀ ਪ੍ਰਵਾਸੀ ਸ਼ਹਿਰ ਦੇ ਵਿੱਚ ਤੁਹਾਡੇ ਰੇਹੜੀ ਫੜੀ ਦਾ, ਦੁਕਾਨ ਦਾ ਕੰਮ ਕਰਦਾ, ਕਿਸੇ ਵੀ ਸਟੇਟ ਦਾ ਹੋਵੇ, ਉਹਦੀ ਪੁਲਿਸ ਕੋਲ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਜੇ ਪੁਲਿਸ ਨੇ ਇਹੋ ਜਿਹੀ ਕੋਈ ਇਹੋ ਜਿਹੇ ਅਨਸਰਾਂ ਦੀ ਕੋਈ ਵੈਰੀਫਿਕੇਸ਼ਨ ਹੋਵੇ, ਇਹੋ ਜਿਹੀਆਂ ਘਟਨਾ ਵਾਪਰਨ ਨਾ ਸ਼ਹਿਰ ਦੇ ਵਿੱਚ।
ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਵੈਰੀਫਿਕੇਸ਼ਨ ਹੁੰਦੀ, ਇੱਕ ਬੰਦੇ ਦੀ ਵੈਰੀਫਿਕੇਸ਼ਨ ਹੁੰਦੀ ਤਾਂ ਪਰ ਵੀਹ ਵੀਹ ਬੰਦੇ ਨਾਲ ਜਿਹੜੇ ਕਿ ਬਿਨਾਂ ਵੈਰੀਫਿਕੇਸ਼ਨ ਤੋਂ ਨਾਲ ਬੈਠੇ ਹੁੰਦੇ ਦੁਕਾਨਾਂ 'ਤੇ ਵੀ, ਮਕਾਨਾਂ 'ਤੇ ਵੀ?
ਇਹ ਤਾਂ ਦੇਖੋ ਜੀ, ਪੁਲਿਸ ਦੀ ਡਿਊਟੀ ਆ ਕਿ ਜਿਹੜਾ ਇੱਕ ਦੁਕਾਨ ਦਾ ਓਨਰ ਆ, ਉਹਦੀ ਜਾ ਕੇ ਪੁੱਛ ਪੜਤਾਲ ਕਰਨੀ ਚਾਹੀਦੀ ਵੀ ਆਹ ਜਿਹੜੀ ਤੂੰ ਬੰਦੇ ਤੂੰ ਬਿਠਾਏ ਹੋਏ ਆ ਦੁਕਾਨ ਦੇ ਅੰਦਰ ਜਾਂ ਰੇਹੜੀ ਫੜੀ ਦੇ ਅੰਦਰ, ਇਹ ਕੌਣ ਆ? ਇਹ ਡਿਊਟੀ ਪੁਲਿਸ ਦੀ ਆ।
ਪ੍ਰਧਾਨ ਜੀ, ਇੱਕ ਸਵਾਲ ਹੋਰ ਆ, ਜਿਹੜੇ ਦੁਕਾਨ ਦੇ ਅਸਲ ਮਾਲਕ ਹੁੰਦੇ ਆ, ਉਹ ਜ਼ਿਆਦਾ ਕਿਰਾਏ ਦੇ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਰੁਪਏ ਕਿਰਾਏ ਦੇ ਲਾਲਚ ਨੂੰ ਆ ਕੇ ਜਿਹੜੇ ਦੁਕਾਨਾਂ ਦੇ ਦਿੰਦੇ ਆ ਤੇ ਮੁੜ ਕੇ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆਉਂਦੀਆਂ।
ਦੇਖੋ ਜੀ, ਅੱਜ ਤੇ ਆਪਾਂ ਲਾਲਚ ਵੱਸ ਪੈ ਗਏ, ਲੱਖ ਲੱਖ ਰੁਪਈਆ ਕਿਰਾਇਆ ਲੈਣਾ ਸ਼ੁਰੂ ਕਰ ਦਿੱਤਾ, ਪਰ ਉਹਨਾਂ ਲੋਕਾਂ ਦੇ ਅੰਦਰ ਪਤਾ ਨਹੀਂ ਕਿਹੜਾ ਕੋਹੜ ਚੱਲ ਰਿਹਾ ਕਿ ਉਹ ਲੋਕ ਇਹਨਾਂ ਦੇ ਖਾਤਿਆਂ 'ਚ ਪੈਸਾ ਟਰਾਂਸਫਰ ਕਰ ਰਹੇ ਆ ਕਿਰਾਇਆ। ਕੱਲ੍ਹ ਨੂੰ ਉਹ ਕੋਰਟ ਦੇ ਵਿੱਚ ਜਾ ਕੇ ਇਹਨਾਂ ਜਿਹੜੇ ਮਾਲਕਾਂ ਦੁਕਾਨਾਂ ਦੇ, ਰੇਹੜੀਆਂ ਫੜੀਆਂ ਦੇ, ਜਿਨ੍ਹਾਂ ਨੇ ਕਿਰਾਏ ਤੇ ਦੁਕਾਨਾਂ ਦਿੱਤੀਆਂ, ਇਹਨਾਂ ਦੇ ਪੱਲੇ ਕੁਝ ਨਹੀਂ ਰਹਿਣਾ। ਉਹਨਾਂ ਨੇ ਕਹਿਣਾ ਜੀ ਆਹ ਵੇਖ ਲਓ, ਅਸੀਂ ਤਾਂ ਇੰਨੇ ਲੱਖ ਨੂੰ ਜ- ਦੁਕਾਨ ਖਰੀਦੀ ਸੀ, ਪਰ ਇੰਸਟਾਲਮੈਂਟ ਲੱਖ ਲੱਖ ਰੁਪਈਆ ਇਹਨਾਂ ਦੇ ਖਾਤੇ 'ਚ ਪਾ ਰਹੇ ਹਾਂ, ਤੇ ਪਰ ਇਹਦਾ ਖਮਿਆਜਾ ਜਿਹੜੇ ਦੁਕਾਨਦਾਰ ਕਿਰਾਏ ਤੇ ਦੇਣ ਵਾਲੇ ਲੋਕਾਂ ਨੂੰ ਇਹ ਭੁਗਤਣਾ ਪਊਗਾ।
ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਕਿ ਇਹ ਕਿਤੇ ਫੰਡਿੰਗ ਵੀ ਹੋ ਸਕਦੀ ਹੈ ਕਿਤੇ ਨਾ ਕਿਤੇ ਸ਼ਰਾ ਇਹ ਕਹਿ ਲਓ ਕਿ ਦੂਜੀ ਏਜੰਸੀਆਂ ਦੀ?
ਹੋ ਸਕਦੀ ਹੈ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ।
ਪ੍ਰਸ਼ਾਸਨ ਨੂੰ ਕਿਸ ਤਰੀਕੇ ਨਾਲ ਕਾਰਵਾਈ ਕਰਨੀ ਚਾਹੀਦੀ?
ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਪ੍ਰਵਾਸੀ ਲੋਕ ਆ, ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਅਤੀ ਜ਼ਰੂਰੀ ਆ, ਕਿਉਂਕਿ ਕੱਲ੍ਹ ਨੂੰ ਨਾ ਇਹ ਨਾ ਹੋਵੇ ਕਿ ਸ਼ਹਿਰ ਦੇ ਅੰਦਰ ਕੋਈ ਐਸੀ ਘਟਨਾ ਵਾਪਰ ਜਾਏ ਜਿਹਦਾ ਪੁਲਿਸ ਨੂੰ ਮੂੰਹ ਦਿਖਾਉਣਾ ਔਖਾ ਹੋ ਜਾਏ।